ਉਹ ਪਤਾ ਨਹੀਂ ਕੰਟਰੋਵਰਸੀ ਆਪ ਹੀ ਬਣਾ ਲੈਂਦੇ ਆ ਜਦੋਂ ਸਾਡਾ ਕੋਈ ਸ਼ੋਅ ਹੁੰਦਾ ਆ। Hindu ਵੀ ਸਾਡੇ ਭਰਾ ਆ ਯਾਰ, ਅਸੀਂ ਕਿਹੜਾ ਕੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜ੍ਹਾ ਕਰ ਲੈਂਦੇ ਹੋ। ਔਰ ਉਹ ਗਾਣੇ ਨੂੰ, ਜਿਹੜੇ ਗਾਣੇ ਦਾ ਤੁਸੀਂ ਰੌਲਾ ਪਾਉਂਦੇ ਹੋ, ਉਹ ਗਾਣਾ ਆਏ ਨੂੰ 5 ਸਾਲ ਹੋ ਗਏ। 5 ਸਾਲ ਪਹਿਲਾਂ ਦਾ ਉਹ ਗਾਣਾ ਆਇਆ। ਉਹ ਗਾਣਾ ਅਸੀਂ ਡਿਲੀਟ ਵੀ ਕਰਤਾ, ਉਹਦਾ ਸਪਸ਼ਟੀਕਰਨ ਵੀ ਜਦੇ ਦੇਤਾ ਸੀ, ਜਿਹੜਾ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ। ਤੇ ਯਾਰ ਸਾਡਾ ਕੋਈ ਹੈਗਾ ਹੀ ਨਹੀਂ ਰੌਲਾ ਯਾਰ। ਸਾਡੇ ਪੰਡਤਾਂ ਦੇ ਮੁੰਡੇ ਇੰਨੇ ਯਾਰ ਮਿੱਤਰ ਆ, ਇੰਨੇ ਸਾਡੇ ਨਾਲ ਖੇਡਦੇ ਰਹੇ ਆ, ਪਿੰਡ ਵੀ ਸਾਡੇ, ਹੁਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋ ਰਹਿੰਦੇ ਆ। ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ, ਠਾਕਰਾਂ ਦੇ ਮੁੰਡੇ ਸਾਡੇ ਮਿੱਤਰ ਆ। ਇਹ ਥੋੜ੍ਹੀ ਹੈ ਕਿ ਅਸੀਂ ਕੋਈ ਇੱਕੋ ਹੀ ਡੰਡਾ ਚੁੱਕਿਆ ਆ। ਤੁਸੀਂ ਫਸਾਦ ਖੜ੍ਹਾ ਕਰ ਲੈਂਦੇ ਹੋ ਆ। ਕੁਝ ਪੱਤਰਕਾਰ ਵੀਰ ਆ, ਉਹ ਮੈਨੂੰ ਲੱਗਾ Jammu 'ਚ ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ। ਕੁਝ ਹੋਰ ਜਿਹੜੇ ਸੋ ਕਾਲਡ ਜਿਹੜੇ ਬਣ ਜਾਂਦੇ ਆ ਧਰਮ ਦੇ ਠੇਕੇਦਾਰ, ਤੁਸੀਂ ਨਾ ਇਦਾਂ ਕਰਿਆ ਕਰੋ। ਸਾਡਾ ਕੋਈ ਰੌਲਾ ਨਹੀਂ ਯਾਰ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। Jammu ਸਾਡਾ ਆਪਣਾ ਸ਼ਹਿਰ ਆ, ਪੰਜਾਬੀਆਂ ਦਾ ਸ਼ਹਿਰ ਆ, ਸਾਰੇ ਡੋਗਰੀ ਸਾਡੇ ਭਰਾਵਾਂ ਵਰਗੇ ਆ, ਸਾਡੀ ਹੀ ਤਾਂ ਬੋਲੀ ਆ ਸਾਰੀ ਜਗ੍ਹਾ। ਤੇ ਕਿਸੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਭਰਾ, ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਛੋਟੀ ਜਿਹੀ ਲਾਈਫ ਆ, ਪਿਆਰ ਮੁਹੱਬਤ ਕਰੋ। ਜਦੋਂ ਸੁਣਨਾ ਹੋਊਗਾ ਆ ਜਾਵਾਂਗੇ, ਨਹੀਂ ਸੁਣਨਾ ਤੇ ਕੋਈ ਗੱਲ ਨਹੀਂ, ਘਰੇ ਬੈਠੇ ਆ, ਖਾਣੇ ਲੱਗੀ ਜਾਂਦੇ ਆ, ਕੋਈ ਏਡਾ ਰੌਲਾ ਨਹੀਂ। ਗਾਣੇ ਸੁਣੋ ਤੁਸੀਂ ਸਾਡੇ, ਕੋਈ ਮਸਲਾ ਨਹੀਂ। ਫੇਰ ਆ ਜਾਵਾਂਗੇ ਕਿਤੇ, ਜਦੋਂ ਤੁਸੀਂ ਕਹੋਗੇ ਉਦੋਂ ਆ ਜਾਵਾਂਗੇ, ਕੋਈ ਮਸਲਾ ਨਹੀਂ। ਜਿਹੜੀ ਚੀਜ਼ ਧੱਕੇ ਨਾਲ ਕਦੀ ਕੋਈ ਚੀਜ਼ ਨਹੀਂ ਹੁੰਦੀ। ਸੋ ਬੇਨਤੀ ਹੈ ਕਿ ਉਹਨੂੰ ਫਸਾਦ ਨਾ ਬਣਾਇਆ ਕਰੋ ਬਾਰ-ਬਾਰ, ਬਾਰ-ਬਾਰ ਉਹ ਗਾਣਾ ਲਾ ਕੇ। ਸਗੋਂ ਤੁਸੀਂ ਉਹ ਗਾਣੇ ਨੂੰ, ਮੇਰਾ ਕੀ ਕਸੂਰ ਨੂੰ ਤੁਸੀਂ ਆਪਣੇ ਪੇਜਾਂ ਤੇ ਪਾ ਕੇ ਸਗੋਂ ਜ਼ਿਆਦਾ ਦੁਨੀਆ ਨੂੰ ਦੱਸ ਦਿਓ। ਅਸੀਂ ਤਾਂ ਕਦੀ ਸ਼ੇਅਰ ਹੀ ਨਹੀਂ ਕੀਤਾ, 5 ਸਾਲ ਹੋ ਗਏ। ਅਸੀਂ ਤਾਂ ਕਦੀ ਨਾ ਉਹਨੂੰ ਗਾਇਆ, ਨਾ ਕਦੀ ਲਾਇਆ। ਜਿੱਦਣ ਅਸੀਂ ਲਾ ਲਿਆ, ਤੁਸੀਂ ਫਿਰ ਮੁੜ ਕੇ ਪਰਚੇ ਕਰਾ ਦਿੰਦੇ ਆ। ਆਪ ਤੁਸੀਂ ਹਟਦੇ ਨਹੀਂ, ਆਪ ਤੁਸੀਂ ਆਪ ਦੀ ਬੇਅਦਬੀ ਸਗੋਂ ਖੁਦ ਕਰਦੇ ਆ। ਸੋ ਬੇਨਤੀ ਆ ਕਿ ਫਸਾਦ ਨਾ ਖੜ੍ਹੇ ਕਰਿਆ ਕਰੋ, ਐਵੇਂ ਨਾ ਫੋਕੀ TRP ਦੇ ਬਦਲੇ ਐਵੇਂ ਹੀ ਫੋਕੇ ਜਿਹੇ ਸੂਰਮੇ ਬਣਿਆ ਕਰੋ, ਰੌਲਾ ਪਾਇਆ ਕਰੋ, ਖੁਸ਼ ਰਿਹਾ ਕਰੋ, ਪਿਆਰ ਕਰੋ ਇੱਕ ਦੂਜੇ ਨੂੰ। ਸਾਰੇ ਧਰਮ ਸਾਡੇ ਸਾਂਝੇ ਆ, Hindu ਧਰਮ ਵੀ ਸਾਨੂੰ ਪਿਆਰਾ ਆ, ਈਸਾਈ ਧਰਮ ਵੀ ਪਿਆਰਾ ਆ, ਸਿੱਖ ਧਰਮ ਵੀ ਸਾਡਾ ਆਪਣਾ ਆ। ਸਾਰੇ ਧਰਮ ਬਹੁਤ ਪਿਆਰੇ ਆ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਆ, ਸਾਰਿਆਂ ਨੂੰ ਬਹੁਤ ਪਿਆਰ ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਸਾਰੇ ਧਰਮ ਬਹੁਤ ਚੰਗੇ ਆ ਜੀ, ਸਭ ਦਾ ਸਤਿਕਾਰ ਕਰੋ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।